ਆਇਓ ਸ਼ੁਰੂ ਕਰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਸਵੇਰ ਦੇ 8 ਵਜੇ ਸਵੇਰ 8 ਹੋਇਆ। ਅਸੀਂ ਫਿਰੋਜ਼ਪੁਰ ਪਹੁੰਚ ਗਏ ਆ ਜੀ। ਫਿਰੋਜ਼ਪੁਰ ਚੌਕ ਦੇ ਵਿੱਚ ਖੜੇ ਆ ਜੀ। ਬ੍ਰਹਮਾ ਕੁਮਾਰੀ ਚੌਕ। ਇਸ ਚੌਕ ਦੇ ਵਿੱਚ ਇੱਕ انسان ਪਿਆ ਵਾ। ਜਿਉਂਦਾ ਵਾ ਕਿ ਮਰਿਆ ਇਹ ਵੀ ਨਹੀਂ ਪਤਾ ਲੱਗਦਾ ਇਸ ਹਾਲਾਤ 'ਚ ਪਿਆ ਕੋਲੇ ਕੁੱਤੇ ਬੈਜੇ ਇਸ ਚੌਕ ਦੇ ਵਿੱਚ ਜਿੱਥੇ ਅਸੀਂ ਖੜੇ ਹਾਂ ਬਿਲਕੁਲ ਬੈਕ ਸਾਈਡ ਤੇ ਕੋਰਟ ਆ ਕਚਹਿਰੀ ਆ ਸੈਸ਼ਨ ਜੱਜ ਬਿੰਦੇ ਨੇ ਸਾਹਮਣੇ ਬੋਰਡ ਲੱਗਿਆ ਹੋਇਆ ਸੈਸ਼ਨ ਜੱਜ ਚੇਅਰ ਕਮ ਚੇਅਰਮੈਨ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਫਿਰੋਜ਼ਪੁਰ ਮਲਕ ਕਾਨੂੰਨੀ ਸੇਵਾਵਾਂ ਦੇਣ ਵਾਲੇ ਕਾਨੂੰਨ ਦੇ ਘਾੜੇ ਇੱਥੇ ਬੈੰਦੇ ਨੇ ਬਿਲਕੁਲ ਸਾਹਮਣੇ ਢਾਬਾ ਵਾ ਗੋਰਾ ਢਾਬਾ ਮਸ਼ਹੂਰ ਢਾਬਾ ਇਸ ਇਲਾਕੇ ਦਾ ਇੱਥੇ ਇੱਕ ਵੀਰ ਪਿਆ ਬੰਗਾਲੀ ਬੰਗਾਲੀ ਕਹਿੰਦੇ ਇਹਨੂੰ ਸਾਰੇ ਬੰਗਾਲੀ ਤੇ ਬੰਗਾਲੀ ਸਿਰਫ ਇੱਥੇ ਪਿਆ ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ ਹੋਰ ਇਹ ਇੱਥੇ ਕੁਝ ਨਹੀਂ ਕਰ ਰਿਹਾ ਬੰਦੇ ਤੇ ਕੁੱਤੇ ਦਾ ਅੰਤਰ ਖਤਮ ਕੀਤਾ ਪਿਆ ਇੱਥੇ ਇਹਨਾਂ ਢਾਬਿਆਂ ਤੇ ਇਹ ਪਹਿਲਾਂ ਕੰਮ ਕਰਦਾ ਸੀ ਭਾਂਡੇ ਮਾਂਜਦਾ ਸੀ ਅੱਜ ਉਹਨਾਂ ਟਾਬਿਆਂ ਦੇ ਬਾਹਰ ਹੀ ਪਿਆ ਬਗਾਲੀ बाबू ਨਮਸਤੇ ਮਾਸਕ ਨਹੀਂ ਗੱਕਾ ਕੀ ਹਾਲ ਹੈ ਬਗਾਲੀ बाबू ਕਿਆ ਕੰਮ ਕਰਤੇ ਥੇ ਹਾਂ ਜੀ ਫਿਲਪਰ ਦੋਸਤਾਂ ਨੂੰ ਬਾਊ ਆਇਓ ਤੋ ਮੁਕੂਏ ਪਹਿਲੇ ਕਿਆ ਕੰਮ ਕਰਤੇ ਥੇ ਫਿਲਪਰ ਦੋਸਤਾਂ ਦੇ ਹੋਟਲ ਮੇ है होटल में बर्तन धोते थे कौन से होटल में सामने होटल में कितने साल काम किया बहुत साल काम किया बहुत साल काम किया तो अब वो हो, होटल वाले भी मदद नहीं कर रहे नहीं, कोई नहीं तुम नशा करते थे शराब पीते थे ज्यादा नहीं ऐसी हालत क्यों बन गई बंगाली बाबू ਕਿਆ ਦੁਖਤਾ ਹੈ ਦੁਖ ਤਵਾਉ ਮੇਰੇ ਕੋ ਆਪ ਕੋ ਮੈਂ ਵਰਤਾ ਦਿੰਦਾ ਹਾਂ ਕਿਆ ਦਿੱਕਤ ਆ ਰਹੀ ਹੈ ਬੋਲੋ ਇੱਕ ਚਾਹ ਪਿਲਾ ਦੇ ਬਾਉ ਚਾਹ ਪਿਲਾਏ ਤਾਂ ਚਾਹ ਪਿਲਾ ਦਿੰਦੇ ਪ੍ਰਾਣਾ ਚਾਹ ਪਾ ਕੇ ਲਿਆ ਗੱਡੀ ਚ ਬਾਉ ਮੈਂ ਚਾਹ ਇੱਕ ਸੁਜਾ ਦੇ ਅਭੀ ਪਿਲਾ ਦਿੰਦੇ ਬਾਬੂ ਚਾਹ ਓ ਟਾਬੇ ਵਾਲਿਓ ਚਾਚੂ ਦਾ ਬੁਲਾ ਦਿਆ ਕਰੋ ਤੁਹਾਡੇ ਕੰਮ ਕਰਦਾ ਰਿਹਾ ਬੰਦਾ ਚਾਹ ਤਾਂ ਪਿਆ ਕੇ ਜਾਈਦੀ ਹੈ ਤੁਸੀਂ ਟਾਬੇ ਵਾਲੇ ਹੋ ਨਹੀਂ ਜੀ ਨਹੀਂ ਅੱਛਾ ਫਿਰ ਠੀਕ ਆ ਮੈਂ ਕਿਹਾ ਤੁਸੀਂ ਟਾਬੇ ਵਾਲੇ ਇਹ ਵੀਰਾ ਅਮਨ ਇਹਨੇ ਵੀਰੇ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਦੱਸਿਆ ਪਿਛਲੇ 2-3 ਦਿਨਾਂ ਤੋਂ ਬਾਈ ਬਾਰੇ ਗੱਲ ਚੱਲਦੀ ਸੀ ਸਾ ਤੋਂ ਸਮਾਨ ਸੀ ਲੱਗ ਪਾ ਰਿਹਾ ਕੱਲ ਬਾਪੂ ਸਾਡੇ ਕੋਲੇ ਚੜਾਈ ਕਰਗੇ ਸੀ ਇੱਕ ਜੰਗ ਬਹਾਦਰ ਉਹਨਾਂ ਦਾ ਸਸਕਾਰ ਸੀ ਸਾਰਾ ਦਿਨ ਉਧਰ ਹੀ ਨਿਕਲ ਗਿਆ ਤੇ ਅੱਜ ਅਸੀਂ ਤੜਕੇ 5 ਵਜੇ ਨਿਕਲੇ ਸੀਗੇ ਤੇ 8 ਵਜੇ ਦੇ ਨੂੰ ਅਸੀਂ ਫਿਰੋਜ਼ਪੁਰ ਪਹੁੰਚ ਗਏ ਆ ਇਸ ਵਕਤ ਦੇ ਮਾਰੇ ਹੋਏ ਏਟਾ ਬੇਲੇ ਬਾਈ ਕਿਵੇਂ ਆ ਚਾਹ ਮੰਗਦਾ ਯਾਰ ਬੰਦਾ ਬੁਲਾ ਦਿਓ ਯਾਰ ਬਾਈ ਨੂੰ ਚਾਹ ਯਾਰ ਤੁਹਾਡੇ ਕੋਲੇ ਕੰਮ ਕਰਦਾ ਸੀ ਹਾਂਜੀ ਸਾਡੇ ਥੜਾ ਥੜੇ ਕੋਲ ਸਾਡੇ ਕੋਲ ਕੰਮ ਕਰਦੇ ਤੇ ਰਿਕਸ਼ਾ ਚਲਾਉਣ ਲੱਗ ਪਿਆ ਸੀਗਾ ਜੀ ਇਹ ਹਾਲਤ ਹੈ ਕਿਵੇਂ ਬਣ ਗਈ ਤਕੀਆ ਤੋਂ ਕਿਹਾ ਇਹਨੂੰ ਖਾਨ ਪੀਣ ਸਾਡੇ ਘਰੋਂ ਹੀ ਆਉਂਦਾ ਸੀ ਤੇ ਵੀਰੋ ਇਹਦੀ ਹਾਲਤ ਇਦਾਂ ਕਿਵੇਂ ਬਣ ਗਈ ਸਰਦਾਰ ਜੀ ਪਹਿਲਾਂ ਤਾਂ ਇਹ ਕੰਮ ਕਰਦਾ ਸੀ ਨਾ ਇੱਥੇ ਕੋਈ ਨਾ ਕੋਈ ਨਾ ਜਿਵੇਂ ਉਹ ਰਿਕਸ਼ਾ ਚਲਾਣ ਲੱਗ ਪਿਆ ਰਿਕਸ਼ੇ ਰਿਕਸ਼ੇ ਨਾਲ ਨਾ ਇਹਦੇ ਪਿਆਰ ਜਿਹੜੇ ਗੋਡੇ ਜਾਮ ਹੋ ਗਏ ਸੀਗੇ ਅੱਛਾ ਇੱਥੇ ਆ ਕੇ ਫਿਰ ਇਹ ਬਹਿ ਗਿਆ ਤੇ ਸਾਡੇ ਸਾਡੇ ਕੋਲ ਕਰੋ ਬੋਲ ਜੋ ਇਹ ਨੂੰ ਇਹਦੇ ਭੈਣ ਭਰਾ ਕੋਈ ਪਰਿਵਾਰ ਪਿੱਛੇ ਗਿਆ ਨਹੀਂ ਕਦੇ ਇਦੀ ਭੈਣ ਵੀ ਇੱਥੇ ਹੀ ਆ ਜੀ ਲੋਕਲੀ ਰਹਿੰਦੀ ਆ ਕਰੇ ਨੂੰ ਪੁੱਛਣ ਹੀ ਨਹੀਂ ਆਈ ਪਹਿਲਾਂ ਤਾਂ ਸਾਨੂੰ ਦੱਸਿਆ ਨਾ ਹੁੰਦਾ ਸੀਗਾ ਹੁਣ ਕੋਈ ਜੋ ਵੀ ਉਹਨੂੰ ਹੈਲਪ ਆਉਂਦੀ ਜੀ ਕੱਪੜੇ ਲੱਤੇ ਵਗੈਰਾ ਸਾਰੇ ਖਾੜੇ ਕਰੋ ਜੀ ਨਾਸ਼ਤਾ ਪਾਣੀ ਸਭ ਕੁਝ ਕਰ ਬੰਗਾਲੀ ਕਹਿੰਦੇ ਇਹਨੂੰ ਬੰਗਾਲੀ ਹਾਂਜੀ ਬੰਗਾਲੀ ਕੋਲਕਾਤਾ ਦਾ ਰਹਿਣ ਵਾਲਾ ਕੋਲਕਾਤਾ ਦਾ ਰਹਿਣ ਵਾਲਾ ਅਈ ਸਾਰੀ ਸੰਸਥਾਵਾਂ ਨੂੰ ਕੀਤਾ ਜੀ ਕਾਲ ਕੀ ਹਾਂਜੀ ਸਾਰਿਆਂ ਨੂੰ ਕੀਤਾ ਜੀ ਸਰਦਾਰ ਜੀ ਨੂੰ ਪਤਾ ਇਹ ਵੀ ਕਰਦੇ ਰਹੇ ਨੇ ਜੀ ਦਵਾਈ ਦੇ ਦੈਲੀ ਦਵਾਈ ਦੇਣੇ ਚਾਪ ਲਾਣੇ ਖਾਣਾ ਖਵਾਣੇ ਆ ਸਾਡੇ ਘਰੋਂ ਸਾਡਾ ਕੁਝ ਨਾਸ਼ਤਾ ਵਗੈਰਾ ਸਾਰਾ ਕੁਝ ਆਉਂਦਾ ਜੀ ਦਿਲੋਂ ਚਾਹ ਮੰਗ ਰਿਹਾ ਤੂੰ ਚਾਹ ਮੰਗਾਓ ਮਗਾਓ ਚਾਹ ਗੋਰਾ ਟਾਪਾ ਟਾਪਾ ਗੋਰੇ ਟਾਪਾ ਗੋਰੇ ਦਾ ਟਾਪਾ ਗੋਰਾ ਛੋਟੇ ਫਾਦਰ ਸਾਹਿਬ ਸੀ ਮੇਰੇ ਫਾਦਰ ਸਾਹਿਬ ਦਾ ਨਾ ਗੋਰਾ ਸੀਗਾ ਜੀ ਮਨ ਨਾਲ ਬੈਠਾ ਹਾਂ ਚਲੋ ਮਹਾਰਾਜ ਤੰਦਰੁਸਤੀਆਂ ਬਖਸ਼ੇ ਭਾਈ ਚਲੋ ਤੁਸੀਂ ਜੇ ਕਹਿ ਰਹੇ ਹੋ ਕਰ ਰਹੇ ਹੋ ਬਹੁਤ ਚੰਗੀ ਗੱਲ ਹੈ ਪਰ ਅੱਜ ਦਾ ਇਨਸਾਨ ਮਤਲਬ ਤੁਸੀਂ ਦੇਖੋ ਕਿਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਪਹੁੰਚ ਗਿਆ ਅੱਜ ਸਾਨੂੰ 75 ਸਾਲ ਹੋ ਗਏ ਆਜਾਦ ਹੋਇਆਂ ਨੂੰ ਸਰਕਾਰਾਂ ਵੱਲੋਂ ਸਿਸਟਮ ਵੱਲੋਂ ਹਜੇ ਤੱਕਰ ਕੋਈ ਇਦਾਂ ਦਾ ਇੱਕ ਸਿਸਟਮ ਨਹੀਂ ਕ੍ਰੀਏਟ ਕਰ ਸਕੀਆਂ ਵੀ ਇਦਾਂ ਦੇ ਲੋਕਾਂ ਨੂੰ ਘਟੋ ਘਟ ਉਹ ਲੋਕ ਉਹ ਤੇ ਛੱਡਿਆ ਹੋਣ ਵੀ ਜਿੱਥੇ ਇਹਨਾਂ ਦੀ ਦੇਖਰੇਖ ਹੋ ਜਾਵੇ ਅਸੀਂ ਦੇਖਦੇ ਆ 오ਡੀਸ਼ਾ ਵਰਗੀਆਂ ਸਟੇਟਾਂ ਦੇ ਵਿੱਚ ਗੁਜਰਾਤ ਦੇ ਵਿੱਚ ਵਨ ਸਟਾਪਸ ਤੱਕੀ ਸੈਂਟਰ ਬਣਿਆ ਵਨ ਸਟਾਪ ਸਾਥੀ ਸੈਂਟਰ ਬਣਿਆ ਜਿੱਥੇ ਇਦਾਂ ਦੇ ਲੋਕਾਂ ਨੂੰ ਠੰਡ ਦੇ ਵਿੱਚ ਮਰਨ ਦੀ بجائے ਉਹਨਾਂ ਨੂੰ ਘਟੋ ਘਟ ਰਾਤ ਤੱਕ ਤੇ ਗਰਮ ਥਾਂ ਤੇ ਕੱਟਣ ਲਈ ਜਗ੍ਹਾਵਾਂ ਸਰਕਾਰ ਨੇ ਵੀ ਬਣਾਈਆਂ ਕਈਆਂ ਮਾ ਬਾਬਾ ਜੀ ਬਿਠਾਓ ਬੈਠੋ ਬਾਬਾ ਬੈਠੋਗੇ ਜਖਮ ਹੈ ਜਖਮ ਹੈ ਇਥੇ ਇੰਜੈਕਸ਼ਨ ਲਾਉਂਦੇ ਰਹਿੰਦੇ ਇਹਨੂੰ ਜੀ ਇਹ ਜਖਮ ਅਸੀਂ ਦੇਖਿਆ ਜੀ ਤੁਹੀ ਸਾਰੀ ਗਲੀ ਹੋਈ ਆ ਅਸਾਂ ਆ ਚੱਕਦੇ ਉਹ ਇੰਜੈਕਸ਼ਨ ਨਾਲ ਸਰਦ ਜੀ ਇਹਦੇ ਹੋ ਗਿਆ ਠੀਕ ਹੋ ਗਿਆ ਵਸੇ ਤਾਂ ਸਰੀਰ ਦੇ ਦਾ ਦੇਖੋ ਜੀ ਸਾਰਾ ਗਲਿਆ ਪਿਆ ਪਰ ਇਹ ਤੁਹਾਨੂੰ ਵੀਡੀਓ 'ਚ ਨਹੀਂ ਦਿਖਾ ਸਕਦੇ ਇਹਨਾਂ ਜ਼ਖਮਾਂ ਨੂੰ ਪਰ ਬੰਗਾਲੀ ਦੀ ਜੋ ਹਾਲਤ ਬਣੀ ਆ ਤੇ ਇਹ ਇਹਨਾਂ ਬੰਗਾਲੀ ਲੋਕਾਂ ਨੇ ਦੇਖਦੀ ਆਦੀ ਲਈ ਕੀ ਕੁਛ ਕੀਤਾ ਇਸ ਦਾ ਕਿ ਉਹ ਲਿਕਵਿਡੀ ਪਲਾਨੇ ਹੀ ਤੇ ਦਾਲ ਤੇ ਜਿਹੜੀ ਦਲੀਆ ਵਗੈਰਾ ਮੂੰਹ ਦੇ ਉੱਤੇ ਦੰਦਾਂ ਦੇ ਉੱਤੇ ਇੰਨਾ ਜ਼ਿਆਦਾ ਜੰਮਿਆ ਪਿਆ ਉਹਦੇ ਕੁਝ ਗੰਦਾ ਆ ਬਣਪਰੇ ਫੁੱਟਬਾਲਾ ਚ ਤੇ ਅਸੀਂ ਕੁਝ ਮਿੰਟ ਰੁਕਾਂਗੇ ਆਹ ਕੱਪੜਾ ਇਹ ਚੱਕ ਕੇ ਮਾਰ ਦੇ ਦਿੰਦਾ ਤੇ ਹਾਂ ਦੱਸ ਦੱਸ ਇਹ ਇੱਕ ਇੱਕ ਮਿੰਟ ਫੋਲ ਰਿਹਾ ਇਹਨੂੰ ਕਈ ਵਾਰੀ ਜਾਨ ਵਾਸਤੇ ਵੀ ਕਿਹਾ ਹੀ ਕਈ ਲੋਕੀ ਕਹਿੰਦੇ ਇਹਨੂੰ ਕੋਲਕਾਤਾ ਭੇਜੀਏ ਪਰ ਇੰਨਾ ਟਾਈਮ ਨੂੰ ਆ ਇਹ ਹੋ ਗਿਆ ਕਹਿੰਦਾ ਮੇਰੇ ਘਰ ਪਰਿਵਾਰ ਵਾਲੇ ਕਿੱਥੇ ਹੋਣਗੇ ਮੈਨੂੰ ਪਤਾ ਹੀ ਨਹੀਂ ਸਾਂ ਜੰਮ ਗਿਆ ਹਾਂ ਬਾਤ ਲਾਦਾ ਨਹੀਂ ਕੋਈ ਨਾ ਰਹਿਣ ਦੇ ਜੰਮ ਗਿਆ ਬਾਲਾ ਜੰਮਿਆ ਪਿਆ ਆਏ ਆਏ ਕੀ ਕੀ ਤੋੜ ਲੈ ਚਾਹੇ ਫਿਰ ਲਾ ਦੇ ਇਹ ਦੇ ਆਲੇ ਚਾਹੇ ਪਲਾਤੇ ਬਾਈ ਗਰਮ ਤਾਂ ਨਹੀਂ ਹੈ ਨਹੀਂ ਨਹੀਂ ਠੀਕ ਹੈ ਚਾਹ ਉਹ ਇਹ ਲਿਕਵਿਡ ਹੀ ਪੀਂਦਾ ਹੀ ਆਜ ਕੱਲ ਖਾਣ ਵਾਸਤੇ ਕੁਝ ਨਹੀਂ ਮੰਗਦਾ ਕਹ ਦਲੀਆ ਵਗੈਰਾ ਪਤਲੀ ਦਾਲ ਵਗੈਰਾ ਮੇਕ ਕਹਿੰਦੇ ਰੀ ਬੰਦ ਨੂੰ ਖਵਾ ਦੇ ਦਾ ਬਾਕੀ ਬਾਕੀ ਚਾਹ ਡਬੋ ਕੇ ਖਵਾ ਦੇ ਕੱਲ ਬਿਸਕੁਟ ਖਵਾਇ ਸੀ ਚਾਰਾਂ ਇਸ ਨੂੰ ਬੰਦ ਬੰਦ ਉੜਾ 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 ਸਾਡੀ ਮੰਮੀ ਜੀ ਨੇ ਕਰਦੀ ਹੈ ਜੀ ਆਪਣੀ ਲਜਾਈ ਨੂੰ ਦੇ ਗਈ ਜੀ ਕਿਹੜਾ ਠੰਡ ਚ ਅਕੜਿਆ ਆਏ ਕਿਉਂ ਤਾਣ ਕਰੀਂ ਕਹਿੰਦੀ ਬਾਹਰ ਟੁੱਟੀ ਹੋਈ ਆ ਪਰਲੀ ਨਹੀਂ ਸਰ ਜੀ ਇਹ ਇੱਕ ਪਾਸੇ ਨਹੀਂ ਆ ਬੋਤਲ ਪਰੇ ਕਰ ਦੇ ਨਹੀਂ ਹਲਦੀ ਹਲਦੀ ਵੈਸੇ ਟੁੱਟੀ ਨਹੀਂ ਹੈ ਜੀ ਚੱਕ ਤਾਣੂ ਕਰੋ ਖੱਚ ਕੇ ਉਹ ਚੰਗੀ ਉਹ ਤਕ ਤਕ ਉਹ ਆ ਗਿਆ ਜੀ ਹਾਂ ਉਹ ਹੋਰ ਕੀ ਆਹ ਹਾਂ ਘਰ ਤੋਂ ਉਹਨੂੰ ਪਾਣੀ ਦੀ ਆ ਗੱਲ ਪਾਣੀ ਪਿਲਾ ਦੇ ਤੇ ਪਹਿਲੇ ਚਾਹ ਪੀ ਲਓ ਬੇਟਾ ਚਾਹ ਪੀ ਲਓ ਬੰਗਾਲੀ ਬਾਬੂ ਇੱਥੇ ਜੰਮਿਆ ਹੋਊ ਘਰ ਚ ਕਿੰਨੀਆਂ ਖੁਸ਼ੀਆਂ ਬਣਾਈਆਂ ਗਈਆਂ ਹੋਣੀਆਂ ਵੀ ਪੁੱਤ ਹੋਇਆ ਘਰੇ ਸਾਡੇ ਇਹ ਅਜੋ ਕਿੱਥੇ ਪਿਆ ਮਰਨ ਦੀ ਵੇਟ ਕਰੀ ਜਾਂਦਾ ਪਿਆ ਚੌਂਕ ਦੇ ਵਿੱਚ ਪਿਆ ਲੋਕ ਨੰਗੀ ਜਾਂਦੇ ਆ ਕੋਲ ਦੇ ਕੁੱਤੇ ਕੋਲੇ ਬੈਠੇ ਨੇ ਇਸ ਟਾਈਮ ਸਾਥ ਹੀ ਕੌਣ ਨੇ ਇੰਨਾ ਬਿਸਤਰਿਆਂ ਮੰਝਿਆ ਤੇ ਜਿੱਥੇ ਇਹ ਪਿਆ ਉੱਥੇ ਕੁੱਤੇ ਪਏ ਨੇ ਮਗਲੀ ਬਾਬੂ ਪੂਰਾ ਨਾਮ ਕਿਆ ਹੈ ਤੁਹਾਡਾ ਨਾਮ ਮੇਰਾ ਨਾਮ ਹੈ 체ਤੂ 체ਤੂ ਹਾਂ 체ਤੂ ਕਿਆ 체ਤੂ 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 ਕਿਆ 체ਤੂ 체ਤੀ ਠਾਕਰ 체ਤੂ ਕੁਮਾਰ ਕਿਆ ਚੇਤੂ ਸਿੰਘ ਮੇਰਾ ਨਾਮ ਚੇਤੂ ਸਿੰਘ ਹੈ ਪਿਤਾ ਜੀ ਦਾ ਨਾਮ ਕਹਾਂ ਹੈ ਜਰਨੈਲ ਸਿੰਘ ਹੈ ਜਰਨੈਲ ਸਿੰਘ ਜਰਨੈਲ ਸਿੰਘ ਚੇਤੂ ਸਿੰਘ ਮੇਰਾ ਨਾਮ ਕੰਨਦਾ ਪਿਓ ਦਾ ਨਾਮ ਜਰਨੈਲ ਸਿੰਘ ਆ ਮੂੰਹ ਦੇ ਉੱਤੇ ਇੰਨਾ ਕੋਈ ਜੰਮਿਆ ਹੋਇਆ ਦੰਦਾਂ ਦੇ ਉੱਤੇ ਇੰਨੀ ਗੰਦਗੀ ਜੰਮੀ ਹੋਈ ਆ ਉਹਨੂੰ ਦੇਖ ਕੇ ਇੰਦਾ ਫੀਲ ਹੁੰਦਾ ਵੀ ਕਿੱਦਾਂ ਖਾ ਪੀ ਰਿਆ ਕੁਛ ਸਾਰਾ ਦੰਦਾਂ ਦੇ ਉੱਪਰ ਕਰੀਬ ਦੋ ਦੋ ਸੂਤ ਗੰਧ ਉੱਤੇ ਜੰਮਿਆ ਪਿਆ ਵਾ ਥੋੜੀ ਥੋੜੀ ਹੀ ਰਹਿ ਗਈ ਥੋੜੀ ਜਿਹੀ ਤੇ ਇਹ ਚੇਤੂ ਸਿੰਘ ਬੰਗਾਲੀ ਸਾਨੂੰ ਸਵਾਲ ਪੁੱਛ ਰਿਹਾ ਵੀ ਮੈਂ ਵੀ ਇਸ ਭਾਰਤ ਦੇਸ਼ ਦਾ ਵਾਸੀ ਆ ਮੈਂ ਵੀ ਇਸ ਦੁਨੀਆ ਦਾ ਰਹਿਣ ਵਾਲਾ ਹੀ ਆ ਜਿਹੜੀ ਦੁਨੀਆ ਹੀ ਤੁਸੀਂ ਤੁਰੇ ਫਿਰਦੇ ਹੋ ਸਾਰੇ ਮੈਂ ਵੀ ਇਨਸਾਨ ਹੀ ਆ ਜਾਂ ਮੈਂ ਜਾਨਵਰ ਆ ਚਲੋ ਆ ਧੰਨਵਾਦ ਆ ਬਾਈ ਦਾ ਚਲੋ ਨਹੀਂ ਤਾਂ ਫੇ ਇਹਨਾਂ ਨੂੰ ਵੀ ਜੇ ਨਾ ਹੁੰਦਾ ਮੌਕੇ ਤੇ ਕਨੇ ਕਿਦਾਂ ਕਹਿੰਦੇ ਕੀ ਗੱਲ ਕਰਦੇ ਪਰ ਚਲ ਚਾਹ ਪੜਾ ਰਿਆ ਇਨਸਾਨ ਦੇ ਹੋਣ ਦਾ ਫਰਜ਼ ਤਾਂ ਨਿਭਾਈ ਰਿਆ ਟਾਬੇ ਵਾਲਾ ਬਾਈ ਪਰ ਲੋਕ ਦੱਸਦੇ ਵੀ ਇਹਨਾਂ ਦੇ ਟਾਬੇ ਤੇ ਜਿਹੜੀ ਵੀ ਹੈਲਪ ਸਰਵਿਸ ਹੁੰਦੀ ਹੈ ਅਸੀਂ ਕਰਦੇ ਆ ਬਿਸਤਰੇ ਦੀ ਖਾਣ ਪੀਣ ਦੀ ਚਾਹ ਦੀ ਸਾਰਾ ਕੁਝ ਪਰ ਜਿਹੜੀ ਇਹਦੀ ਜ਼ਰੂਰਤ ਐ ਇਸ ਟਾਈਮ ਉਹ ਇਹਨੂੰ ਹਸਪੀਟਲਾਈਜ਼ ਕਿਤੇ ਚੰਗੇ ਥਾਂ ਤੇ ਦਾਖਲ ਕਰਾਉਣ ਦੀ ਇਲਾਜ ਦੀ ਚੰਗੀ ਜਗ੍ਹਾ ਤੇ ਕਿਤੇ ਰਹਿਣ ਦੀ ਜਿੱਥੇ ਇਹਦੀ ਥੋੜੀ ਬਹੁਤ ਕੇਅਰ ਹੋਵੇ ਪਰ ਉਹ ਸਿਸਟਮ ਕੰਮ ਹੀ ਨਹੀਂ ਕਰ ਰਿਹਾ ਸਾਡੇ ਕਿਤੇ ਹੈ ਹੀ ਨਹੀਂ ਹੁਣ ਇਹਨੂੰ ਆਪਦੇ ਘਰੇ ਤਾਂ ਕੋਈ ਲੈ ਆ ਕੇ ਰੱਖ ਨਹੀਂ ਸਕਦਾ ਤੇ ਜੇ ਕੋਈ ਸਿਸਟਮ ਬਣਿਆ ਹੋਵੇ ਚਲੋ ਬੰਦਾ ਉੱਥੇ ਪਹੁੰਚਦਾ ਕਰ ਦਿੰਦਾ ਐਡ ਐਡੀਆਂ ਕਚਹਿਰੀਆਂ ਦੀਆਂ ਬਿਲਡਿੰਗਾਂ ਬਣ ਗਈਆਂ ਤੇ ਲੋਕਾਂ ਦੇ ਰੌਲੇ ਨਪਟਾਈ ਜਾਂਦੇ ਆ ਜੇ ਜਿਹੜੇ ਬਾਹਰ ਪੇ ਮਰੀ ਜਾਂਦੇ ਨੇ ਨਾ ਵਾਸਤੇ ਕੁਛ ਨਹੀਂ ਜਿਉਂਦੇ ਨੂੰ ਚੱਕਣ ਵਾਲਾ ਕੋਈ ਸਿਸਟਮ ਨਹੀਂ ਮਰੇ ਨੂੰ ਚੱਕਣ ਵਾਸਤੇ ਸਿਸਟਮ ਇੰਨੀ ਤੇਜ਼ੀ ਨਾਲ ਕੰਮ ਕਰਦਾ ਵੀ ਤੁਹਾਨੂੰ ਕਿਤੇ ਸੜਕ ਤੇ ਲਾਸ਼ ਪਈ ਨਹੀਂ ਦਿਖੂਗੀ ਵੀ ਸਵੇਰ ਦੀ ਪਈ ਆ ਜਾਂ ਕੱਲ ਦੀ ਪਈ ਆ ਪਰ ਜਿਉਂਦੇ ਬੰਦੇ ਤੁਹਾਨੂੰ ਇੰਨੇ ਕ ਦਿਖਣਗੇ ਵੀ ਮਹੀਨੇ ਤੋਂ ਪਏ ਆ 6 ਮਹੀਨਿਆਂ ਤੋਂ ਪਏ ਆ ਸਾਲ ਤੋਂ ਪਏ ਆ ਤੇ ਚੇਤੂ ਸਿੰਘ ਵਰਗੇ ਐਦਾਂ ਹੀ ਠੰਢੇ ਠਰ ਠਰ ਕੇ ਮਰ ਜਾਂਦੇ ਆ ਜਿਸ ਦਿਨੇ ਮਰ ਗਿਆ ਇੱਥੇ ਪਿਆ ਤੇ ਇਹਨੂੰ ਤਰੰਤ ਗੱਡੀ ਚੱਕਣ ਆਉਗੀ ਸਰਕਾਰੀ ਤਰੰਤ ਅੱਧਾ ਘੰਟਾ ਵੀ ਲੇਟ ਨਹੀਂ ਹੁੰਦੇ ਉਹ 15 ਮਿੰਟ ਵੀ ਲੇਟ ਨਹੀਂ ਹੁੰਦੇ ਉਦੋਂ ਪਰ ਹੁਣ ਤੁਸੀਂ ਕੌਲਾਂ ਕਰ ਲਓ ਜਿੰਨੀਆਂ ਮਰਜ਼ੀ ਸੱਦ ਲਓ ਕੋਈ ਚੱਕਣ ਵਾਲਾ ਨਹੀਂ ਆਊਗਾ ਕੋਈ ਪੁੱਛਣ ਵਾਲਾ ਨਹੀਂ ਆਊਗਾ ਤੇ ਇਹ ਅਸੀਂ ਅੱਜ ਫਿਰੋਜ਼ਪੁਰ ਸ਼ਹਿਰ ਪਹੁੰਚੇ ਆ ਬਿਲਕੁਲ ਚੌਂਕ ਦੇ ਵਿੱਚ ਆ ਬ੍ਰਹਮਾ ਕੁਮਾਰੀ ਚੌਂਕ 'ਚ ਖੜੇ ਆ ਇੱਕ ਤਹਿਸੀਲ ਦੇ ਬਿਲਕੁਲ ਕੋਲੇ ਸਟੇਟ ਬੈਂਕ ਦੇ ਕੋਲੇ ਕਚੇਰੀਆਂ ਡਿਸਟ੍ਰਿਕਟ ਕੋਰਟ ਕੰਪਲੈਕਸ ਦੇ ਬਿਲਕੁਲ ਸਾਈਡ ਤੇ ਨਾਲ ਇਹ ਬੰਦਾ ਪਿਆ ਕਿੰਨੇ ਦਿਨ ਹੋ ਗਏ ਨੂੰ ਪਏ ਨੂੰ ਇੱਥੇ ਕਿੰਨਾ ਟਾਈਮ ਹੋ ਗਿਆ ਜਮੀਨਾ ਹੋ ਗਏ 10 ਸਾਲ ਤੋਂ ਮੈਨੂੰ ਹੋ ਗਏ ਨੂੰ ਵਿਕਦੇ 10 ਸਾਲ ਹਾਂਜੀ ਪਰ ਆ ਹਾਲਤ ਹੁਣ ਹੋਈ ਨੂੰ ਕਿੰਨੇ ਟਾਈਮ ਸਰ ਪਹਿਲੇ ਉਦਾਰੀ ਪਾ ਰਿਖਸ਼ਾ ਚਲਾਣਾ ਨਹੀਂ ਰਿਖਸ਼ਾ ਚਲਾਣਵਾਂ ਇਹਨਾਂ ਨਾਲ ਪਿਆਰਾ ਨਾਲ ਇਹਨੇ ਹੋ ਗਿਆ ਕਿ ਗੁੱਡੇ ਦੇ ਜਾਮ ਹੋ ਗਏ ਇੱਥੇ ਇਦਾਂ ਮੰਜੇ ਦੇ ਪੈਰ ਨੂੰ ਕਿੰਨੇ ਕ ਦਿਨ ਹੋ ਗਏ ਮਹੀਨਾ ਹੋ ਗਿਆ 2 ਮਹੀਨੇ ਹੋ ਗਏ ਇਹ ਮੰਜੇ ਦੇ ਇੱਥੇ ਸੁੱਤਾ ਰਹਿੰਦਾ ਤੁਰਦਾ ਫਿਰਦਾ ਸੀ ਨਾ ਪਹਿਲਾਂ ਪੇਟਾ ਰਹਿੰਦਾ ਸੀਗਾ ਤੇ ਇੱਥੇ ਰਹਿੰਦਾ ਇੱਥੇ ਸੀਗਾ ਹੁਣ ਤਰਨ ਫਰਨ ਤੋਂ ਰਹਿ ਗਿਆ ਹੁਣ ਤਰ ਵੀ ਨਹੀਂ ਹੁੰਦਾ ਹਾਂਜੀ ਹੁਣ ਕਿੰਨੇ ਕ ਟਾਈਮ ਤੋਂ ਇਦਾਂ ਮੰਜੇ ਤੇ ਹੀ ਆ ਵੀ ਤੋ ਮੰਜੇ ਦੇ ਸਾਈ ਲਗਾ ਕੇ ਚੱਲੋ 3 2 3 ਮਹੀਨੇ ਹੋ ਗਏ ਇਹਨੂੰ 2 3 ਮਹੀਨੇ ਹੋ ਗਏ ਹੈਂ ਸਾਡੇ ਵੱਲੋਂ ਜਿਹੜੀ ਹੈਲਪ ਹੁੰਦੀ ਹੈ ਦੇਣ ਵਾਲੇ ਦਾਨੀ ਲੀੜਾ ਕੱਪੜਾ ਵੀ ਦੇਈ ਜਾਂਦੇ ਆ ਹਨਾ ਕੋਲੇ ਲੋਈਆਂ ਕੰਬਲ ਵੀ ਪਏ ਨੇ ਪੱਗਾਂ ਪਈਆਂ ਟੀ-ਸ਼ਰਟਾਂ ਪਜਾਮੇ ਵੀ ਪਏ ਨੇ ਰਜਾਈ ਵੀ ਬਾਈ ਦੱਸਦਾ ਕਰੋ ਕੋਈ ਗੱਦਾ ਵੀ ਦੇ ਗਿਆ ਕੰਬਲ ਵੀ ਪਿਆ ਸਰਾਣਾ ਵੀ ਪਿਆ ਗੋਲ ਪਰ ਜਰੂਰਤਾਂ ਜਿਹੜੀ ਹੁੰਦੀ ਹੈ ਉਹ ਕੌਣ ਕਰੂ ਪੂਰੀ ਇਹਦੀ ਜਿਹੜੀ ਇਹਨੂੰ ਅਸਲ ਜ਼ਰੂਰਤਾਂ ਇਲਾਜ ਦੀ ਆਪਣੇਪਣ ਦੀ ਉਹ ਕੌਣ ਪੂਰੇ ਕਰੂਗਾ ਜਿਹੜੀ ਇਹਨੂੰ ਇਸ ਟਾਈਮ ਜ਼ਰੂਰਤ ਆ ਵੀ ਮੈਂ ਇਨਸਾਨ ਆ ਇਨਸਾਨ ਦੀ ਜਾਨਵਰ ਨੂੰ ਜਾਨਵਰ ਸਪੋਰਟ ਕਰ ਰਿਹਾ ਇੱਥੇ ਇੱਕ ਕੁੱਤਾ ਵੀ ਆਪਦੇ ਪ੍ਰਜਾਤੀ ਦੇ ਵਿੱਚ ਆਪਣੇ ਦੂਜਿਆਂ ਦੇ ਲਈ ਲੜ ਪੈਂਦਾ ਕਿਸੇ ਨਾਲ ਪੰਛੀ ਵੀ ਆਪਣੀ ਟਾਣੀ ਤੇ ਬੈਠੇ ਨਾਲ ਦੇ ਪੰਛੀ ਦੇ ਨਾਲ ਸਪੋਰਟ ਕਰਦਾ ਉਹਦੇ ਨਾਲ ਵੀ ਉਸ ਤਰ੍ਹਾਂ ਦਾ ਬਤਿਹਰਾ ਕਰਦਾ ਸ਼ੇਰ ਜੰਗਲ ਦੇ ਵਿੱਚ ਕਿਸੇ ਜਾਨਵਰ ਨੂੰ ਖਾਣ ਪੈਂਦਾ ਤਾਂ ਦੂਜੇ ਜਾਨਵਰ ਨੂੰ ਛਡਾਉਣ ਵਾਸਤੇ ਕੋਸ਼ਿਸ਼ ਕਰਦੇ ਦੇਖਦੇ ਆਂ ਅਸੀਂ ਡਿਸਕਵਰੀ ਚੈਨਲਾਂ ਤੇ ਨੈਸ਼ਨਲ ਜਿਓਗ੍ਰਾਫੀ ਤੇ ਪਰ ਅੱਜ ਦਾ ਇਨਸਾਨ ਕਿੱਦਾਂ ਦਾ ਹੋਈ ਜਾਂਦਾ ਮਤਲਬ ਇੱਕ ਇਨਸਾਨ ਮਰੀ ਜਾ ਰਿਹਾ ਤੇ ਉਹਦੇ ਵਾਸਤੇ ਕੋਈ ਪ੍ਰਬਾਲਾ ਨਹੀਂ 75 ਸਾਲਾਂ ਦੇ ਸਮੇਂ ਦੇ ਵਿੱਚ ਸਾਡੀਆਂ ਸਰਕਾਰਾਂ ਚਲਾਉਣ ਵਾਲੇ ਲੋਕ ਇਦਾਂ ਦਾ ਇੱਕ ਸਿਸਟਮ ਨਹੀਂ ਬਣਾ ਸਕੇ ਜਿੱਥੇ ਇਹਨਾਂ ਲੋਕਾਂ ਨੂੰ ਭਰਤੀ ਕਰਾਇਆ ਉਹਨਾਂ ਜਾ ਕੇ ਲੋ ਜਿੱਥੇ ਇਹਨਾਂ ਲੋਕਾਂ ਨੂੰ ਦਾਖਲ ਕਰਾਇਆ ਉਹਨਾਂ ਜਾ ਕੇ ਲੋਕ ਇਹਦੇ ਸ਼ੁਭਚਿੰਤਕ ਹੈਗੇ ਨੇ ਇਹਦੀ ਸੇਵਾ ਕਰਨ ਨੂੰ ਇੱਥੇ ਜਿਹੜੇ ਰੋਟੀ ਕੱਪੜਾ ਦੇ ਕੇ ਜਾਂਦੇ ਜਿਉਂਦਾ ਤਾਂਹੀਂ ਪਿਆ ਬੰਗਾਲੀ ਪਰ ਚੇਤੂ ਸਿੰਘ ਬੰਗਾਲੀ ਦੀ ਅਸਲ ਜਿਹੜੀ ਜ਼ਰੂਰਤ ਸੀ ਉਹ ਸੀ ਇਹਨੂੰ ਇੱਕ ਛੱਤ ਮਿਲਣੀ ਚਾਹੀਦੀ ਸੀ ਇੱਕ ਮੰਝਾ ਮਿਲਣਾ ਚਾਹੀਦਾ ਸੀ ਇੱਕ ਇਹਦੀ ਥੋੜੀ ਦੇਖ ਰੇਖ ਹੋਵੇ ਕੇਅਰ ਹੋਵੇ ਕੁਈ ਡਾਕਟਰ ਚੈੱਕਅਪ ਕਰਕੇ ਇਹਨੂੰ ਦਵਾਈ ਦੇਵੇ ਕੋਈ ਇਹਨੂੰ ਨਿਮਾਤਵਾ ਦੇਵੇ ਇਹ ਦੁਬਾਰਾ ਫੇਰ ਆਪਦਾ ਤੁਰਦਾ ਫਿਰਦਾ ਹੋ ਕੇ ਆਪਦੀ ਜ਼ਿੰਦਗੀ ਬਤੀਤ ਕਰ ਸਕਦਾ ਉਹ ਸਪੋਰਟ ਦੇਣ ਵਾਸਤੇ ਅੱਜ ਤੱਕ ਅਸੀਂ ਸਿਸਟਮ ਨਹੀਂ ਬਣਾ ਸਕੇ ਅਸੀਂ ਗੱਲਾਂ ਕਰਦੇ ਆਂ ਵੀ ਅਸੀਂ ਦੁਨੀਆ ਦੀ ਮੋਸਟ ਪਾਵਰ ਬਣਨਾ ਅਸੀਂ ਗੱਲਾਂ ਕਰਦੇ ਆਂ ਵੀ ਚੰਦ ਤੇ ਜਾ ਕੇ ਆਉਣਾ ਮੰਗਲ ਗ੍ਰਹਿ ਤੇ ਘਰ ਪਾਉਣੇ ਆ ਪਰ ਆਪੋ ਥੱਲੇ ਦਾ ਘਰ ਦੇ ਨਹੀਂ ਹੋ ਪਾਰੇ ਸਾਤੋ ਥੱਲੇ ਦਾ ਸ਼ਰਤ ਨਹੀਂ ਥਰਦੀ ਇਹ ਤਾਂ ਪੂਰੀ ਹੋ ਰਹੀ ਤੇ ਅਸੀਂ ਮੰਗਲ ਗ੍ਰਹਿ ਤੇ ਜਾ ਕੇ ਬਸਤੀਆਂ ਬਸਾਉਣ ਦੀਆਂ ਗੱਲਾਂ ਸੋਚੀ ਬੈਠੇ ਆ ਤਾਂ ਇਹ ਸਾਡੀ ਬੇਨਤੀ ਆ ਉਹਨਾਂ ਲੋਕਾਂ ਨੂੰ ਉਹਨਾਂ ਕਾਨੂੰਨ ਦੇ ਘਾੜਿਆਂ ਨੂੰ ਵੀ ਕੋਈ ਐਸੀ ਕੋਈ ਐਸੀ ਪਾਲਿਸੀ ਬਣਾਓ ਕੋਈ ਐਸਾ ਸਿਸਟਮ ਬਣਾਓ ਜਿੱਥੇ ਐਦਾਂ ਦੇ ਵਕਤ ਦੇ ਮਾਰੇ ਹੋਏ ਲੋਕਾਂ ਨੂੰ ਵੀ ਆਸਰਾ ਮਿਲੇ ਜਿੱਥੇ ਬੰਗਾਲੀ ਵਰਗੇ ਚੇਤ ਸਿੰਘ ਵਰਗੇ ਲੋਕ ਜਿਨ੍ਹਾਂ ਨੇ ساری ਉਮਰ ਜਾਂਦਾ ਭੰਡੇ ਟੋਤੇ ਥੋਡੇ ਤੇ ਜਾਂ ਰਿਕਸ਼ਾ ਚਲਾ ਕੇ ਤੁਹਾਨੂੰ ਢੋਇਆ ਅੱਜ ਨਾ ਭੰਡੇ ਧੋਣ ਜੋਗਾ ਰਹਾ ਨਾ ਰਿਕਸ਼ਾ ਚਲਾਉਣ ਜੋਗਾ ਰਹਾ ساری ਜ਼ਿੰਦਗੀ ਪੰਜਾਬ ਚ ਕੱਢਤੀ ਪਿੱਛੇ ਗਿਆ ਹੀ ਨਹੀਂ ਕਦੇ ਉਹਨਾਂ ਪਿੱਛੇ ਕੌਣ ਆ ਕਿੱਥੇ ਆ ਉਹ ਵੀ ਨਹੀਂ ਪਤਾ ਬਾਈ ਦੱਸਦਾ ਕਿ ਦੀ ਭੈਣ ਵੀ ਇੱਥੇ ਰਹਿੰਦੀ ਆ ਕੋਈ ਨਹੀਂ ਪਰ ਪਤਾ ਨਹੀਂ ਉਹ ਕਿੱਥੇ ਹੋਊਗੀ ਪਤਾ ਨਹੀਂ ਉਹ ਕਹੇ ਦੀ ਭੈਣ ਆ ਜਿਹੜੀ ਆਪਦੇ ਭਰਾ ਨੂੰ ਇੱਥੇ ਚੌਂਕ 'ਚ ਪਾਇਆ ਨੂੰ ਵੀ ਬੰਦਾ ਕੁਝ ਨਹੀਂ ਕਰ ਸਕਦਾ ਹਾਰਾ ਨਾ ਦਾ ਤਾਂ ਮਾਰੇ ਬਸ ਅੱਦੀਆਂ ਦੈਂਨੀਆਂ ਕੀ ਬੇਨਤੀਆਂ ਆ ਦੇਖੋ ਉੱਥੇ ਹੀ ਜਾਨਵਰ ਤੁਰੇ ਫਿਰਦੇ ਆ ਕੁੱਤੇ ਉੱਥੇ ਇਹ ਬੰਦਾ ਪਿਆ ਜਦੋਂ ਅਸੀਂ ਆਏ ਆ ਇੱਥੇ ਕੁੱਤੇ ਬੈਠੇ ਸੀਗੇ ਇੱਥੇ ਪਿਆ ਸੀ ਉੱਤੇ ਪੱਤੇ ਹੀ ਪੱਤੇ ਪਏ ਆ ਬਿਸਤਰੇ ਤੇ ਤੁਸੀਂ ਦੇਖੋ ਕਿਤਾ ਲੱਗਦਾ ਲੱਗਿਆ ਵੀ ਖਾਲੀ ਰਜਾਈ ਪਈ ਆ ਬੰਦਾ ਹੈ ਹੀ ਨਹੀਂ ਵਿੱਚ ਕਿਉਂਕਿ ਹੱਡੀਆਂ ਦਾ ਪਿੰਜਰ ਬਣ ਗਿਆ ਬੰਗਾਲੀ ਤੇ ਆ ਇਹਦਾ ਘਰ ਬਣ ਗਿਆ ਟਾਲੀ ਟਾਲੀ ਦੇ ਦਰਖਤ ਦੇ ਥੱਲੇ ਪਿਆ ਇਹ ਬੰਗਾਲੀ ਭਾਈ ਪਤਾ ਨਹੀਂ ਪ੍ਰਮਾਤਮਾ ਨੇ ਸਾਡੀ ਡਿਊਟੀ ਲਈ ਛੱਡ ਏ ਇੰਤਜ਼ਾਰ ਕਰ ਰਿਆ ਸੀ तो काय और पला देते बंगाली बाबू चले फिर हॉस्पिटल चले दाखिल करवा देंगे हॉस्पिटल में हॉस्पिटल कौन देखेगा हम देखेंगे हम नहीं। नहीं। हूं। हम तुम्हारे भाई हैं बंगाली बाबू हम तुम्हारे साथ हैं बंगाली बाबू हम देखेंगे रोटी पानी सब मिल जाता है वहाँ भी मिलेगा सब तेरे को रोटी पानी रहा देख रहे हैं हम कैसा रोटी पानी मिल रहा है बाबा पूरा जख्म हो गया शरीर पे गल गया है पूरा शरीर नहीं यार रोटी पानी सब देता है नहीं रोटी पानी तो वहाँ भी मिलेगा रोटी पैसा वसा सब मिल जाता है।, है रोटी भी मिल जाता है रोटी भी मिल जाता है ਚਲੋ ਚਲਦੇ ਹਾਂ ਬੰਗਾਲੀ ਬਾਊ ਹਸਪੀਟਲ ਚਲਦੇ ਹਾਂ ਠੀਕ ਹੈ ਚਲੋ ਚੱਕੋ ਕੰਬਲ ਚੱਕ ਲੋ ਇਹ ਵੀ ਰਖਾਵਾ تھا ਕੰਬਲ ਨੂੰ ਹਨਾ ਉਹ ਹਰ ਜਾਈ ਤੇ ਦੇ ਦੋ ਤਾਂ ਥੱਲੇ ਵਾਲਾ ਕੰਬਲ ਚੱਕ ਲੈ ਉਹ ਹੋਰ ਹੋਰ ਦੋ ਕੰਦੇ ਦੇ ਉੱਤੇ ਨਾਲ ਹੀ ਬੀੜੀ ਚੱਲ ਨੰਗਾ ਬਣਾ ਚਾਹੀਦੀ ਨਹੀਂ ਹੈ ਉਹ ਰਾਜਾ ਥੋੜਾ ਨਹੀਂ ਪਤਾ ਇਹਦੀ ਐਵੀਂ ਕੰਡੀਸ਼ਨ ਹੋ ਗਈ ਵੀ ਬੋਲਦਾ ਨਹੀਂ ਗਿਆ ਸੀ ਜੀ ਤੇ ਅਸੀਂ ਡਾਕਟਰ ਨੂੰ ਬੁਲਾਇਆ ਸੀਗਾ ਜੀ ਇੰਜੈਕਸ਼ਨ ਲਵਾਏ ਤਾਕਤ ਦੇ ਉਹ ਰੱਤ ਨਹੀਂ ਸਿੱਧੀ ਹੁੰਦੀ ਇਹਦੇ ਉਹ ਹਾਂ ਬਾਈ ਤੁਸੀਂ ਦੇਖੋ ਮੈਂ ਐਵੇਂ ਦੇਖੋ ਜੀ ਪੈਰਾਂ ਦੇ ਨੋ ਆ ਗੂਠੇ ਦਾ ਨੋ ਦੇਖੋ ਕਿੰਨਾ ਲੰਬਾ ਹੋਇਆ ਪਿਆ ਉਦਾਂ ਹੀ ਅੰਗੂਠਾ ਉਦਾਂ ਹੀ ਗੂਠੇ ਦਾ ਨੋ ਆ ਆ ਵੀ ਦੇਖੋ ਕਿੰਨਾ ਵੱਡਾ ਅੰਗੂਠੇ ਦਾ ਨੋ ਆ ਉਹ ਰਾਜਾ ਉਹ ਵਾਹ ਵਾਹ ਇਹ ਵਾਰ ਅਮੀਰ ਇਹਨੂੰ ਚਾਰੇ ਲੜਾਂ ਨੂੰ ਪਾ ਕੇ ਹੱਥ ਚੱਕ ਕੇ ਵਿੱਚ ਰੱਖ ਦੋ ਗੱਡੀ ਦੇ ਚੱਕੀ ਹਾਂ ਉੱਥੇ ਬਿਠਾ ਕੇ ਖਵਾਉਨੇ ਆ ਠੀਕ ਢੋਲ ਵਾਲਾਂ ਦੇ ਨਾਲੇ ਥੱਲੇ ਵਾਲਾ ਕੰਬਲ ਝੱਕ ਲੋ ਦੇਖ ਕੇ ਭਾਈ ਥੱਲੇ ਨਾਲ ਜਨਾ ਢੱਕ ਪਿਓ ਉਹ ਨੂੰ ਆਇਆ ਮੇਰਾ ਸਾਥੀ ਲੈ ਚੱਲੇ ਇਹ ਨਾਲ ਹੀ ਰਹਿੰਦਾ ਹੈ ਜੀ ਇਹ ਨਾਲ ਹੀ ਰਹਿੰਦਾ ਹੈ हां ਇਹਦੀ ਕੇਅਰ ਪੂਰੀ ਕਰਦਾ ਏ ਕੋਈ ਫालतू ਬੰਦਾਰੇ ਕੋਲ ਫੜਾਏ ਨੀ ਫੋਕਾ ਲੱਗਣਾ ਅੱਛਾ ਜੀ ਹਾਂ ਤੂੰ ਵੀ ਨਾਲ ਚੱਲਣਾ ਬੰਗਾਲੀ बाबू ਜੀ ਕੁੱਤਾ ਤੇਰਾ ਹੈ ਜੈ ਜੀ ਜੀ ਕੁੱਤਾ ਤੇਰਾ ਹੈ इसका क्या नाम है कुत्ते का? बहन जी जी? कौन है बंगाली बाबू कौन है बहन जी बता बहन जी को जानते हाँ मेरी गुड़िया का रोज ध्यान कहता ठीक है हाँ ठीक है ਕੀ ਚਾਹ ਪਿਲਾਵੇ ਕੋ ਨਹੀ ਬਤਾ ਮੈਂ ਇਸ ਦੀ ਬੇਟੀ ਹੂ ਬੇਟੀ ਅਗਰੇ ਪੜੀ ਗੱਡੀ ਦਾ ਹੂ ਤਾਂ ਬਾਰੀ ਖੁਰਚਾ ਹਟ ਸ਼ੁਕਰੀਆ ਅੰਕਲ ਜੀ ਤੁਹਾਡਾ ਇੱਥੇ ਜਾ ਰਹੇ ਹੋ ਬੜਾ ਸ਼ੁਕਰੀਆ ਤੁਹਾਡਾ ਧੰਨਵਾਦ ਤੁਹਾਡਾ ਜੀ ਭਗਵਾਨ ਦਾ ਸਾਰੀ ਬਿਮਾਰੀ ਕੱਢ ਕੇ ਮੈਂ ਕਿਹਾ ਨਹੀਂ ਇਹਨੂੰ ਇਨਰ ਪਾਓ ਇਹਨਾਂ ਨੇ ਬਸ ਮੈਂ ਕਿਹਾ ਇਹਨਾਂ ਨੂੰ ਇਨਰ ਪਾਓ ਰਜਾਈ ਦਿਓ ਇਹਦਾ ਧਿਆਨ ਰੱਖੋ ਸ਼ੁਕਰੀਆ ਭੈਣੇ ਸ਼ੁਕਰੀਆ ਇਹੀ ਇਨਸਾਨ ਦੀ ਨਿਸ਼ਾਨਾ ਇਨਸਾਨ ਹੋਣ ਦਾ ਫਰਜ਼ ਇਹੀ ਹੈ ਸਾਡਾ ਕੋਈ ਗੱਲ ਨਹੀਂ ਭੈਣੇ ਕਾਫੀ ਸਮੇਂ ਤੋਂ ਉੱਤੇ ਬੈਠੇ ਹੋਏ ਨੇ ਹਾਂ ਕਾਫੀ ਸਮੇਂ ਤੋਂ ਐਸੇ ਚੌਕ ਤੇ ਹਾਂਜੀ ਹਾਂਜੀ ਇੱਥੇ ਕੋਈ ਇਹਨੂੰ ਕੋਈ ਖਾਣ ਲਈ ਦੇ ਜਾਂਦਾ ਕੋਈ ਬਰੈਡ ਦੇ ਗਿਆ ਚਾਹ ਦੇ ਗਿਆ ਪਾਣੀ ਦੇ ਗਿਆ ਮੇਰੇ ਤਰ੍ਹਾਂ ਬੈਠੇ ਰਹਿੰਦਾ ਪਰ ਹੁਣ ਜਖਮ ਹੋ ਗਿਆ ਸਾਰੀ ਪਿੱਛੇ ਬੈਕ ਨਾਲ ਗਲ ਗਿਆ ਉਹ ਜਰਾ ਜਖਮ ਹੋ ਗਿਆ ਜੀ ਹੁਣ ਇੰਜੈਕਸ਼ਨ ਐਂਟੀਬਾਇਓਟਿਕ ਦਾ ਇੰਜੈਕਸ਼ਨ ਆਉਂਦੇ ਦੇ ਐਮਬੀਏ ਲਾਉਂਦੇ ਰਹੇ ਨੂੰ ਹਫਤਾ ਹੋ ਗਿਆ ਤੱਕ ਜਿਦੋਂ ਬੈਕ ਸੋ ਤੇ ਪਿੱਛੋਂ ਗਲ ਗਿਆ ਕੋਟੇ ਜਿਹਦੇ ਚਾਰੇ ਚੱਕਮ ਭਰ ਗਏ ਨੇ ਕਹਿੰਦੇ ਨ ਜ਼ਿਆਦਾ ਸੀ ਉਹ ਜ਼ਿਆਦਾ ਸੀ ਕਿ ਬੋਲਦਾ ਨਹੀਂ ਪਿਆ ਸੀਗਾ ਜੀ ਹਾਂ ਨੇ ਉਹ ਮੇਰੇ ਦਾਦਾ ਦਾ ਇਨਕੋ ਵੀਡੀਓ ਫੋਨ ਵੀ ਕੀਤਾ tha 6-8 ਮਹੀਨੇ ਪਹਿਲੇ ਕੀਤੀ ਗੱਲ ਕਦੋਂ ਕੀਤੀ ਗੱਲ ਫੋਨ ਆਇਆ ਉਹ ਕਹਿੰਦੇ ਰਾਜਕ ਲਾਦਾ ਉਸਨੇ ਜੀ ਆਮੇ ਬਾਂਜੇ ਦੇ ਕਪੜੇ ਦੀ ਹੱਡੀ ਰਾਜਾ ਜੀ ਦੀਗਾ ਜੀ ਉਹ ਉੱਥੇ ਬੈਠੇ ਮੈਂ ਬੈਠਾ ਤਾਂ ਉਹਦੇ ਬਾਅਦ ਜਿਹੜਾ 8 ਮਹੀਨੇ ਪਹਿਲੀ ਵਾਰ ਆਪਾਂ ਬਾਤ ਹੋਈ ਸੀ ਇਨਕੇ ਬਾਰੇ ਮੈਂ ਰਿਗਾਰਡਿੰਗ ਹੀ ਬਾਤ ਕੀਤੀ ਆ ਤੁਹਾਨੂੰ ਕਿ ਐਜਾ ਇਥੇ ਪੇਸ਼ੈਂਟ ਆ ਯਾਹ ਪੇ ਔਰ ਫੜਾ ਹੋ ਗਿਆ ਸੜਕ ਤੇ ਜੋ ਉਹ ਫਿਰ ਆਪਕ ਬੀਜੀ ਥੇ ਇਸਕੇ ਅੱਗੇ ਐਸੀ ਭਾਈ ਬਹੁਤ ਸੇ ਫੋਨ ਆਤੇ ਬਹੁਤ ਸੇ ਲੋਗੋ ਕੀ ਪਹਿਚਾਨ ਅਮੇ ਲੋਗ ਬਤਾਤੇ ਹਨ ਪਰ ਅਸੀਂ ਜਿਹੜਾ ਬਹੁਤ ਕ੍ਰਿਟੀਕਲ ਕੇਸ ਹੁੰਦਾ ਸੀ ਉਹਦੀ ਕੋਸ਼ਿਸ਼ ਕਰਦੇ ਹਾਂ ਹੁਣ ਜਦੋਂ ਸਾਨੂੰ ਪਤਾ ਲੱਗਿਆ ਕਿ ਇਹ ਤਾਂ ਜ਼ਖਮ ਹੋ ਗਿਆ ਸੀ ਤਾਂ ਆਇਆ ਨਹੀਂ ਤਾਂ ਦੇਖੋ ਸਾਡੇ ਸ਼ਹਿਰ ਚ ਵੀ ਚੌਂਕ ਚ ਜਾਂ ਬਹੁਤ ਸਾਰੇ ਬੰਦੇ ਇੱਧਾ ਰਹਿੰਦੇ ਨੇ ਪੁਲਾ ਥੱਲੇ ਸਟੇਸ਼ਨ ਤੇ ਗੁਰੂ ਘਰ ਦੇ ਬਾਹਰ ਮੰਦਰਾਂ ਦੇ ਬਾਹਰ ਕਿ ਅਸੀਂ ਸਾਰਿਆਂ ਨੂੰ ਕੰਨੀ ਰੈਸਕੂ ਕਰ ਸਕਦੇ ਪਰ ਜਦੋਂ ਸਾਨੂੰ ਪਤਾ ਲੱਗਦਾ ਵੀ ਕੋਈ ਬੰਦਾ ਇਸ ਹਾਲਾਤ ਚ ਪਹੁੰਚ ਗਿਆ ਵੀ ਹੁਣ ਉਹਦੀ ਆਹ ਹਾਲਤ ਬਣ ਗਈ ਆ ਤੇ ਉਦੋਂ ਜ਼ਰੂਰ ਕਾਰਨ ਕਰਾਉਣ ਵਾਲਾ ਤਾਂ ਉਹੀ ਹੈ ਜੀ ਅਸੀਂ ਕੌਣ ਆ ਕਿਸੇ ਦੀ ਮਦਦ ਕਰਨ ਵਾਲੇ ਕੋਈ ਕਿਸੇ ਨੂੰ ਆਪਣੇ ਘਰੇ ਲਿਜਾ ਕੇ ਕੌਣ ਰੱਖ ਸਕਦਾ ਅਜੇ ਸਮੇਂ ਚ ਤੇ ਇਹ ਤਾਂ ਉਹਦਾ ਹੀ ਘਰ ਬਣਾ ਕੇ ਦਿੱਤਾ ਹੋਇਆ ਉਹਨੇ ਸਾਨੂੰ ਭੇਜਿਆ ਉਹਨੇ ਇਹਦਾ ਇਲਾਜ ਕਰਾਉਣਾ ਜਿੰਨੇ ਸਵਾਸ ਇਹਦੇ ਤਕੜਾ ਹੋ ਕੇ ਦੀਦ ਕਰਨੇ ਆ ਜਾਂ ਕਿਵੇਂ ਇਹ ਵੀ ਉਹਦੇ ਹੱਥ ਚ ਹੀ ਆ ਸਭ ਹੈਨਾ ਤੇ ਬਸ ਅਸੀਂ ਤਾਂ ਇੱਕ ਪੱਗਾ ਵਾਲਿਆਂ ਸਾਨੂੰ ਮਾਰਾ ਨੇ ਚੁਣਿਆ ਚੌਕੀਦਾਰ ਬਣਾਇਆ ਸਾਨੂੰ ਇਸ ਕਾਰਜ ਦੇ ਵਿੱਚ ਸਾਨੂੰ ਲਾਇਆ ਚਲੋ ਸੰਗਤ ਨੂੰ ਵੀ ਬੇਨਤੀ ਹੈ ਭਾਈ ਆਪਾਂ ਸਾਰੇ ਆਪਣਾ ਆਪਣਾ ਫਰਜ਼ ਨਿਭਾਈਏ ਜੇ ਸਾਨੂੰ ਮਹਾਰਾ ਸੱਚੇ ਪਾਸ਼ਾ ਨੇ ਇਨਸਾਨ ਸਾਜਿਆ ਉਹ ਅੱਲਾ ਉਹ ਰਾਮ ਉਹ ਵਾਹਿਗੁਰੂ ਉਹ ਭਗਵਾਨ ਨੇ ਤਾਂ ਅਸੀਂ ਆਪਣਾ ਇਨਸਾਨ ਹੋਣ ਦਾ ਫਰਜ਼ ਜ਼ਰੂਰ ਨਿਭਾਈਏ ਤੇ ਇਹ ਅਮਨ ਹੁਣਾਂ ਦਾ ਧੰਨਵਾਦ ਆ ਵੀ ਹੁਣਾਂ ਦਾ ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਤੇ ਅਸੀਂ ਅੱਜ ਫਿਰੋਜ਼ਪੁਰ ਪਹੁੰਚ ਕੇ ਇਸ ਗਵਕਸ ਦੀ ਮਾਰ ਚੱਲ ਰਹੇ ਚੇਤ ਸਿੰਘ ਬੰਗਾਲੀ ਨੂੰ ਆਪਣੇ ਨਾਲ ਸੁਪਨਿਆਂ ਦੇ ਘਰ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਹਸਨਪੁਰ ਲੈ ਕੇ ਜਾ ਰਹੇ ਹਾਂ ਅਰਦਾਸ ਕਰਿਓ ਇਸ ਬਜ਼ੁਰਗ ਦੀ ਤੰਦਰੁਸਤੀ ਲਈ ਅਰਦਾਸ ਕਰਿਓ ਇਹਦੀ ਚੜ੍ਹਦੀ ਕਲਾ ਲਈ ਸਾਡੀ ਟੀਮ ਦੇ ਮੈਂਬਰ ਵੀ ਪਹੁੰਚ ਕੇ ਨੇ ਫਲੋਜਪੁਰ ਤੋਂ ਹੋਰ ਛੋਟੇ ਵੀਰੇ ਕੀ ਹਾਲ ਚਾਲ ਨੇ ਠੀਕ ਹੈ ਵੀਰੇ ਜਿਉਂਦੇ ਵਾਸਤੇ ਰੋ ਤੇ ਗੁਰੂ ਕਿਰਪਾ ਕਰਨ ਦੀ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ ਇਦਾਂ ਦਾ ਸਮਾਨਾ ਕਿਸੇ ਤੇ ਆਵੇ ਹੱਡ ਪੈਰ ਚੱਲਦੇ ਹੀ ਰਹਿਣ ਇਦਾਂ ਦਾ ਨਰਕ ਨਾ ਕੱਟਣਾ ਪਵੇ ਕਿਸੇ ਨੂੰ ਜਿੱਦਾਂ ਦਾ ਇਹ ਇਨਸਾਨ ਇੱਥੇ ਪਿਆ ਕੱਟ ਰਿਹਾ ਸੀ ਬਹੁਤ ਬਹੁਤ ਸ਼ੁਕਰੀਆ ਮਹਾਰਾਜ ਤੰਦਰੁਸਤੀਆਂ ਬਖਸ਼ਣ ਤੁਹਾਨੂੰ ਵੀ ਆਸੇ-ਪਾਸੇ ਖਿਆਲ ਜ਼ਰੂਰ ਰੱਖਿਆ ਕਰੋ ਛੋਟੀਆਂ-ਛੋਟੀਆਂ ਜ਼ਰੂਰਤਾਂ ਹੀ ਜ਼ਰੂਰ ਇਨਸਾਨ ਨੂੰ ਇਨਸਾਨ ਬਣਾਉਂਦੀਆਂ ਜਦੋਂ ਆਪਾਂ ਇੱਕ ਦੂਜੇ ਦੇ ਕੰਮ ਆਉਂਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਬੀਰੇ ਠੀਕ ਠਾਕ ਹੋ ਸ਼ੁਕਰੀਆ ਹਾਂਜੀ ਫਤਿਹ नहीं, नहीं। हाँ, हाँ देखो हालत ही बहुत